ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਯਾਦਾਂ ਦੇ ਝਰੋਖੇ ਵਿੱਚੋਂ ਅੱਜ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਜਾਂ ਭੰਗ ਹੋਈ ਸੁਧਾਰ ਲਹਿਰ ਦੀ ਕੀ ਭੂਮਿਕਾ ਰਹੀ ਬਿਲਗੇ ਦੀਆਂ ਨਗਰ ਪੰਚਾਇਤ ਚੋਣਾਂ ਵਿੱਚ। ਕਿਸੇ ਸਮੇਂ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਲਗਾਤਾਰ ਤਿੰਨ ਗ੍ਰਾਮ ਪੰਚਾਇਤਾਂ ਉੱਪਰ ਕਾਬਜ ਰਹੀ ਇਹ ਪਾਰਟੀ, ਜਾਣੀ ਕਿ ਜਸਜੀਤ ਸਿੰਘ ਸੰਨੀ ਦੀ ਅੱਜ ਪਾਲਸੀ ਰਾਜਨੀਤੀ ਇੱਥੇ ਫੇਲ ਹੋ ਗਈ ਹੈ, ਜਿਹਦੀ ਦੋ ਵਾਰੀ ਸਰਪੰਚੀ ਚੌਧਰੀ ਜਸਜੀਤ ਸਿੰਘ ਸੰਨੀ ਕੋਲ ਰਹੀ। ਤੀਸਰੀ ਵਾਰ ਉਹਨਾਂ ਦੇ ਧੜੇ ਦੀ ਸੁਖਵਿੰਦਰ ਕੌਰ ਨੂੰ ਇਹਨਾਂ ਵੱਲੋਂ ਸਰਪੰਚ ਬਣਾਇਆ ਗਿਆ ਸੀ। ਇਕੱਲੀ ਇਕੱਲੀ ਪਾਰਟੀ ਦੀ ਸਥਿਤੀ ਬਾਰੇ ਅਸੀਂ ਯਾਦਾਂ ਦੇ ਝਰੋਖੇ ਵਿੱਚੋਂ ਚਰਚਾ ਕਰ ਰਹੇ ਹਾਂ। ਪਹਿਲਾਂ ਬਸਪਾ, ਫਿਰ ਲਾਲ ਝੰਡੇ ਵਾਲੀਆਂ ਪਾਰਟੀਆਂ ਤੋਂ ਬਾਅਦ ਅੱਜ ਦੀ ਇਸ ਵੀਡੀਓ ਵਿੱਚ ਸ਼੍ਰੋਮਣੀ ਅਕਾਲੀ ਦਲ ਜਾਂ ਭੰਗ ਹੋ ਚੁੱਕੀ ਸੁਧਾਰ ਲਹਿਰ ਦੇ ਵਰਕਰਾਂ ਨੇ ਇਕੱਠੇ ਹੋ ਕੇ ਨਗਰ ਪੰਚਾਇਤ ਬਿਲਗਾ ਦੀ ਚੋਣ ਆਜ਼ਾਦ ਤੌਰ ਤੇ ਚੋਣ ਗੱਠਜੋੜ ਵਿੱਚ ਕਾਂਗਰਸ, ਬਸਪਾ, ਅਕਾਲੀ, ਸੀਪੀਆਈ ਐਮ ਸ਼ਾਮਲ ਸੀ, ਵਿੱਚ ਕੀ ਪ੍ਰਾਪਤੀ ਕੀਤੀ, ਆਓ ਇਸ ਤੇ ਗੱਲ ਕਰ ਲੈਂਦੇ ਹਾਂ। ਦੋ ਸੀਟਾਂ ਤੇ ਕਾਗਜ਼ ਰੱਦ ਹੋਣ ਨਾਲ ਤਸਵੀਰ ਕੁਝ ਹੋਰ ਹੀ ਹੋ ਗਈ। ਫਿਰ ਗਿਆਰਾਂ ਸੀਟਾਂ ਤੇ VOTING ਹੋਈ। ਅਗਰ ਪੰਚਾਇਤ ਬਿਲਗਾ ਦੀਆਂ ਨਗਰ ਪੰਚਾਇਤ ਬਿਲਗਾ ਦੀਆਂ ਇੱਕੀ ਦਸੰਬਰ ਵੀਹ ਸੌ ਚੌਵੀ ਨੂੰ ਵੋਟਾਂ ਪੈਣ ਉਪਰੰਤ ਆਏ ਨਤੀਜੇ, ਸ਼੍ਰੋਮਣੀ ਅਕਾਲੀ ਦਲ ਦੀ ਕੀ ਸਥਿਤੀ ਰਹੀ ਬਾਰੇ ਗੱਲ ਕਰਾਂਗੇ। ਵੱਖ-ਵੱਖ ਪਾਰਟੀਆਂ ਦਾ ਗੱਠਜੋੜ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਜਾਂ ਸੁਧਾਰ ਲਹਿਰ ਦੀ, ਜਿਵੇਂ ਪਹਿਲਾਂ ਵੀ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਕਿ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੀ ਸਥਿਤੀ ਹੈ। ਬਿਲਗਾ ਵਿੱਚ ਇਸ ਚੋਣ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੋਈ ਸਰਗਰਮੀ ਹੁੰਦੀ ਦਿਸੀ। ਇੱਥੇ ਜ਼ਿਕਰਯੋਗ ਹੈ ਕਿ ਗੁਰਪ੍ਰਤਾਪ ਸਿੰਘ ਵਡਾਲਾ ਸ਼੍ਰੋਮਣੀ ਅਕਾਲੀ ਦਲ ਤੋਂ ਬਾਹਰ ਚਲੇ ਗਏ। ਉਸ ਤੋਂ ਉਪਰੰਤ ਬੀਬੀ ਰਾਜਵਿੰਦਰ ਕੁਲ ਉਸ ਤੋਂ ਉਪਰੰਤ ਬੀਬੀ ਰਾਜਵਿੰਦਰ ਕੌਰ ਭੁੱਲਰ ਪਰਿਵਾਰ ਤੇ ਰਾਜਕਮਲ ਸਿੰਘ ਗਿੱਲ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਹਲਕਾ ਨਕੋਦਰ ਵਿੱਚ ਵਿਚਰ ਰਹੇ। ਇਹਨਾਂ ਚੋਣਾਂ ਵਿੱਚ ਉਹ ਵੀ ਕਿਧਰੇ ਨਹੀਂ ਦਿਸੇ। ਇਹ ਚੋਣ ਵਿੱਚ ਗੱਲ ਕਰ ਲੈਂਦੇ ਹਾਂ ਚੋਣ ਨਤੀਜਿਆਂ ਦੀ। ਕਾਂਗਰਸ ਨੂੰ ਮਿਲੀਆਂ ਤਿੰਨ, ਬਸਪਾ ਨੂੰ ਇੱਕ ਤੇ ਇੱਕ ਸੀਟ ਵਾਰਡ ਨੰਬਰ ਨੌ ਤੋਂ ਸੁਧਾਰ ਲਹਿਰ ਜਿਹੜੀ ਭੰਗ ਹੋਈ ਆ ਉਹਦੇ ਖਾਤੇ ਵਿੱਚ ਜੇ ਗਿਣ ਲਈਏ ਤੇ ਪੰਜ ਇਹ ਉਮੀਦਵਾਰ ਜੋ ਜਿੱਤੇ, ਚੋਣ ਗੱਠਜੋੜ ਵਿੱਚ ਲੜੀ ਇਹਨਾਂ ਨੇ ਚੋਣ, ਪੰਜੇ ਉਮੀਦਵਾਰਾਂ ਨੇ ਆਜ਼ਾਦ ਚੋਣ ਇਹ ਲੜੀ ਸੀ।
ਤੇ ਵਾਰਡ ਨੰਬਰ ਨੌਂ ਨੂੰ ਵਡਾਲਾ ਦੀ ਮਿਹਨਤ ਦੇਖ ਲਈਏ, ਚੌਧਰੀ ਜਸਜੀਤ ਸਿੰਘ ਦੀ ਮਿਹਨਤ ਦੇਖ ਲਈਏ ਤਾਂ ਨਜ਼ਰ ਆਉਂਦੀ ਹੈ। ਹੁਣ ਇੱਕ ਝਾਤ ਮਾਰ ਲੈਂਦੇ ਹਾਂ ਬਿਲਗਾ ਵਿੱਚ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਚੌਧਰੀ ਜਸਜੀਤ ਸਿੰਘ ਨੇ ਚੋਣ ਗੱਠਜੋੜ ਤਹਿਤ ਦੋ ਹਜ਼ਾਰ ਅੱਠ ਤੱਕ ਤਿੰਨ ਟਰਮਾਂ ਵਿੱਚ ਗ੍ਰਾਮ ਪੰਚਾਇਤ ਚੋਣਾਂ ਵਿੱਚ ਬਹੁਮਤ ਪ੍ਰਾਪਤ ਕੀਤਾ। ਦੋ ਹਜ਼ਾਰ ਤੇਰਾਂ ਵਿੱਚ ਇਹ ਚੋਣ ਹੋਣੀ ਸੀ, ਪਰ ਉਸ ਵੇਲੇ ਗ੍ਰਾਮ ਪੰਚਾਇਤ ਦੀ ਬਜਾਏ ਇੱਥੋਂ ਨਗਰ ਪੰਚਾਇਤ ਬਣਾਉਣ ਲਈ ਚਾਰਾਜੋਈ ਸ਼ੁਰੂ ਹੋਈ। ਇੱਥੇ ਬਲਾਕ ਸੰਮਤੀ ਦੀ ਚੋਣ ਚੌਧਰੀ ਜਸਜੀਤ ਸਿੰਘ ਕਹਿ ਲਓ ਜਾਂ ਸ਼੍ਰੋਮਣੀ ਅਕਾਲੀ ਦਲ ਚੋਣ ਇਹ ਹਾਰ ਗਿਆ ਸੀ। ਉਦੋਂ ਅਗਲੀ ਚੋਣ ਆਈ ਵੀਹ ਸੌ ਸੋਲਾਂ ਵਿੱਚ ਨਗਰ ਪੰਚਾਇਤ ਜਦੋਂ ਹੋਂਦ ਵਿੱਚ ਆਈ ਤਾਂ ਇਸ ਤੋਂ ਲੈ ਕੇ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਹੋਣ ਕਰਕੇ ਇੱਥੇ ਕਾਫੀ ਡਿਵੈਲਪਮੈਂਟ ਲਈ ਫੰਡ ਆਏ, ਕੰਮ ਕਾਫੀ ਹੋਇਆ। ਪਰ ਵੀਹ ਸੌ ਸਤਾਰਾਂ ਅਠਾਰਾਂ ਵਿੱਚ ਹੋਈ ਨਗਰ ਪੰਚਾਇਤ ਦੀ ਚੋਣ ਵਿੱਚ ਸਿਰਫ ਤਿੰਨ ਸੀਟਾਂ ਸ਼੍ਰੋਮਣੀ ਅਕਾਲੀ ਦਲ ਇੱਥੇ ਜਿੱਤਿਆ, ਭਾਵੇਂ ਕਿ ਕਰੋੜਾਂ ਰੁਪਈਆਂ ਦੇ ਇੱਥੇ ਵਿਕਾਸ ਫੰਡ ਜਿਹੜੇ ਇਹ ਪਾਰਟੀ ਲੈ ਕੇ ਆਈ ਸੀ। ਤੇ ਹੁਣ ਜੇ ਗੱਲ ਕਰ ਲੈਂਦੇ ਆ ਵੀਹ ਸੌ ਚੌਵੀ ਦੀ, ਤੇ ਇਸ ਚੋਣ ਵਿੱਚ ਸੀਟ ਮਿਲੀ ਆ ਇੱਕ। ਇਸ ਦੇ ਬਾਵਜੂਦ ਅਗਲੀ ਗੱਲ ਕਰ ਲੈਂਦੇ ਆ ਕਿ ਰਾਜਨੀਤੀ ਵਿੱਚ ਭਾਵੇਂ ਚੌਧਰੀ ਜਸਜੀਤ ਸਿੰਘ ਦਾ ਤਜਰਬਾ ਵਧਿਆ, ਪਰ ਲੋਕਾਂ ਵਿੱਚ ਵਿਸ਼ਵਾਸ ਘਟਿਆ, ਕਿਉਂਕਿ ਅਕਾਲੀ ਦਲ ਦੀ ਵੀਹ ਸੌ ਸਤਾਰਾਂ ਤੋਂ ਬਾਅਦ ਲਗਾਤਾਰ ਸਰਕਾਰ ਜਿਹੜੀ ਬਣਦੀ ਨਜ਼ਰ ਨਹੀਂ ਆਈ। ਵੀਹ ਸੌ ਸਤਾਈ ਵਿੱਚ ਵੀ ਅਜੇ ਕੋਈ ਉਮੀਦ ਨਜ਼ਰ ਨਹੀਂ ਆ ਰਹੀ, ਕਿਉਂਕਿ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮੇ ਅਤੇ ਉਸ ਵੇਲੇ ਸੁਖਬੀਰ ਬਾਦਲ ਵੱਲੋਂ ਕਬੂਲੇ ਇਹਨਾਂ ਹੁਕਮਨਾਮਿਆਂ ਨੂੰ ਦੇਖਦਿਆਂ ਲੱਗਦਾ ਕਿ ਸੰਗਤਾਂ ਮੁੜ ਪ੍ਰਵਾਨ ਕਰਨ ਦੇ ਮੂਡ ਵਿੱਚ ਨਹੀਂ, ਕਿਉਂਕਿ ਵੀਹ ਸੌ ਸਤਾਰਾਂ, ਵੀਹ ਸੌ ਉੱਨੀ, ਵੀਹ ਸੌ ਬਾਈ ਵਿੱਚ ਇਸ ਪਾਰਟੀ ਨੂੰ ਸੂਬੇ ਵਿੱਚ ਕਰਾਰੀ ਹਾਰ ਮਿਲੀ। ਤਾਜ਼ੀਆਂ ਵੀਹ ਸੌ ਚੌਵੀ ਦੀਆਂ ਐਮਪੀ ਇਲੈਕਸ਼ਨਾਂ ਵਿੱਚ ਵੀ ਨਤੀਜੇ ਸਾਹਮਣੇ ਨੇ। ਹੁਣ ਗੱਲ ਕਰ ਲੈਂਦੇ ਹਾਂ ਕਿ ਇੱਥੇ ਬਿਲਗੇ ਦੀ, ਜਿੱਥੇ ਗੰਦੇ ਪਾਣੀ ਦੇ ਨਿਕਾਸ ਅਤੇ ਰਿੰਗ ਰੋਡ ਲਈ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਇੱਥੇ ਕੰਮ ਕੀਤਾ ਜਾ ਰਿਹਾ ਹੈ, ਇਸ ਨੂੰ ਲੈ ਕੇ ਵੀਹ ਸੌ ਨੌਂ, ਵੀਹ ਸੌ ਬਾਰਾਂ, ਵੀਹ ਸੌ ਸਤਾਰਾਂ ਵਿੱਚ ਇਹਨਾਂ ਕੰਮਾਂ ਦਾ ਦਾਅਵਾ ਕੀਤਾ ਸੀ ਸ਼੍ਰੋਮਣੀ ਅਕਾਲੀ ਦਲ ਨੇ, ਪਰ ਇਹ ਕੰਮ ਨਹੀਂ ਧੁਰ ਚੜ੍ਹੇ। ਇਸ ਪਾਰਟੀ ਨੂੰ ਲੋਕਾਂ ਨੇ ਤਿੰਨ ਸੀਟਾਂ ਤੋਂ ਇੱਕ ਸੀਟ ਤੇ ਸੀਮਿਤ ਕਰ ਦਿੱਤਾ। ਦੋ ਸੀਟਾਂ ਤੇ ਕਾਗਜ਼ ਰੱਦ ਹੋਣ ਦੀ ਗੱਲ ਜੇ ਕੀਤੀ ਜਾਵੇ, ਕੀ ਉਸ ਨੂੰ ਲੈ ਕੇ ਕੋਈ ਕਾਨੂੰਨੀ ਚਾਰਾਜੋਈ ਸ਼ੁਰੂ ਕੀਤੀ ਗਈ ਹੈ ਜਾਂ ਧਰਨੇ ਤੱਕ ਸੀਮਿਤ ਰਹਿ ਕੇ ਕੰਮ ਨਿਬੇੜ ਲਿਆ, ਹਾਲੇ ਇਹਦੇ ਬਾਰੇ ਕੋਈ ਪਤਾ ਨਹੀਂ। ਇਸ ਪਾਰਟੀ ਕੋਲ ਇੱਥੇ ਇੱਕ ਸੋਚ ਹੈ ਜਿਸ ਨੇ ਪਹਿਲਾਂ ਚੋਣ ਗੱਠਜੋੜਾਂ ਰਾਹੀਂ ਆਪਣੇ ਆਪ ਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬੀ ਕਾਂਗਰਸ ਨੂੰ ਹੋਈ।
ਉਹ ਫਿਰ ਗੱਲ ਕਰਾਂਗੇ। ਹੁਣ ਸੱਤਾਧਰ ਨੂੰ ਸੰਨ੍ਹ ਲਾਉਣ ਲਈ ਕੋਸ਼ਿਸ਼ ਕੀਤੀ ਜਾ ਰਹੀ ਆ, ਪੰਜਾਂ ਤੋਂ ਅੱਠ ਕਿਵੇਂ ਬਣ, ਪ੍ਰਧਾਨ ਕਿਵੇਂ ਬਣਾ ਲਿਆ ਜਾਵੇ, ਇਸ ਕੰਮ ਨੂੰ ਜਿਹੜੀ ਆ ਉਹ ਕੋਸ਼ਿਸ਼ ਪਿਛਲੇ ਦਿਨਾਂ ਤੋਂ ਕੀਤੀ ਜਾਂਦੀ ਨਜ਼ਰ ਆਉਂਦੀ ਹੈ। ਵੀਹ ਸੌ ਸਤਾਰਾਂ ਵੀਹ ਸੌ ਅਠਾਰਾਂ ਵਿੱਚ ਅਜਿਹੀ ਕੋਸ਼ਿਸ਼ ਨਹੀਂ ਹੋਈ, ਪਰ ਇਸ ਵਾਰ ਤਿੰਨ ਆ ਜਾਣ, ਪੰਜ ਸਾਡੇ ਹੋ ਜਾਣ, ਇਹ ਕੋਸ਼ਿਸ਼ ਚੱਲਦੀ ਹੈ। ਪਰ ਸਰਕਾਰੀ ਧਿਰ ਅੱਠਾਂ ਤੋਂ ਦਸ ਕਿਵੇਂ ਹੋਣ, ਇਸ ਤੇ ਲੱਗੀ ਹੈ। ਐਮ ਐਲ ਏ ਵੱਲੋਂ ਰਿੰਗ ਰੋਡ ਲਈ ਲੋਕਾਂ ਨਾਲ ਵਾਅਦਾ ਕੀਤਾ, ਮਾਰਚ ਵਿੱਚ ਪਤਾ ਲੱਗ ਜਾਣਾ ਜਦੋਂ ਵਿੱਤ ਕਮਿਸ਼ਨ ਨੇ ਵਾਕਿਆ ਜੇ ਫੰਡ ਪਾਸ ਕਰਤੇ ਤਾਂ ਹੋ ਸਕਦਾ ਆਮ ਆਦਮੀ ਪਾਰਟੀ ਇੱਥੇ ਰਿੰਗ ਰੋਡ ਬਣਾਉਣ 'ਚ ਕਾਮਯਾਬ ਹੋ ਜਾਂਦੀ ਆ, ਉਹਨਾਂ ਦੇ ਹਿੱਸੇ ਇਹ ਆ ਜਾਂਦਾ। ਇਹ ਸਮੇਂ ਨੇ ਦੱਸਣਾ, ਪਰ ਇੱਥੇ ਇਹ ਕਿਹਾ ਜਾਣਾ ਬਹੁਤ ਜ਼ਰੂਰੀ ਆ ਕਿ ਚੌਧਰੀ ਜਸਜੀਤ ਸਿੰਘ ਨੇ ਲੰਬਾ ਸਮਾਂ ਬਿਲਗੇ ਦੇ ਵਿੱਚ ਰਾਜਨੀਤੀ ਕੀਤੀ ਹੈ। ਰਾਜਨੀਤੀ ਉਹਨਾਂ ਲੋਕਾਂ ਦੇ ਸਿਰ ਤੇ ਕੀਤੀ ਹੈ ਜਿਨ੍ਹਾਂ ਨੂੰ ਨਜਾਇਜ਼ ਪੰਚਾਇਤੀ ਜ਼ਮੀਨਾਂ ਤੇ ਕਾਬਜ਼ ਕਰਾਇਆ। ਆਮ ਆਦਮੀ ਪਾਰਟੀ ਆਪਣੇ ਇਸ ਤਿੰਨ ਸਾਲ ਦੇ ਸਮੇਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਕਬਜ਼ਾ ਹਟਾ ਸਕੀ। ਹੁਣ ਜਿਵੇਂ ਨਗਰ ਪੰਚਾਇਤ ਤੇ ਕਾਬਜ਼ ਹੋਈ ਆਮ ਆਦਮੀ ਪਾਰਟੀ, ਕੀ ਇਹ ਉਹਨਾਂ ਨਜਾਇਜ਼ ਕਬਜ਼ਿਆਂ ਤੋਂ ਇਹ ਗਲਬਾ ਜਿਹੜਾ ਆ ਉਠਾ ਪਾਏਗੀ? ਹੋਰ ਵੀ ਬਿਲਗੇ ਦੇ ਵਿੱਚ ਜਾਇਜ਼ ਨਜਾਇਜ਼ ਕਾਫੀ ਕੰਮ ਚੱਲਦੇ ਆ। ਜਿਹੜੇ ਇਹਨਾਂ ਧਿਰਾਂ ਨਾਲ ਸੰਬੰਧਿਤ ਬੰਦੇ ਆ, ਉਹਨਾਂ ਨੇ ਰਸਤਿਆਂ ਦੇ ਨਜਾਇਜ਼ ਕਬਜ਼ੇ ਕੀਤੇ ਆ। ਨਗਰ ਪੰਚਾਇਤ ਕਮੇਟੀ ਜਿਹੜੀ ਆ ਉਹ ਨੋਟੀਫਿਕੇਸ਼ਨ ਹੋ ਚੁੱਕਾ, ਅਗਲੇ ਦਿਨਾਂ ਵਿੱਚ ਆਮ ਆਦਮੀ ਪਾਰਟੀ ਕਿਸ ਨੂੰ ਪ੍ਰਧਾਨ ਬਣਾਉਂਦੀ ਹੈ। ਜ਼ਿਆਦਾ ਉਮੀਦ ਗੁਰਨਾਮ ਸਿੰਘ ਜੱਖੂ ਦੀ ਹੈ, ਜਿਹਨੂੰ ਚਾਰ ਪਾਰਟੀਆਂ ਵੱਲੋਂ ਪਹਿਲਾਂ ਵੀ ਵਾਅਦਾ ਕੀਤਾ ਸੀ ਜਦੋਂ ਸਰਬਸੰਮਤੀ ਦੀ ਗੱਲ ਚੱਲੀ ਕਿ ਸਰਬਸੰਮਤੀ ਦੇ ਵਿੱਚ ਅਸੀਂ ਸ਼ਾਮਲ ਹੋਣ ਨੂੰ ਤਿਆਰ ਹਾਂ, ਪਰ ਸ਼ਰਤ ਇਹ ਆ ਕਿ ਗੁਰਨਾਮ ਸਿੰਘ ਜੱਖੂ ਪ੍ਰਧਾਨ ਨਹੀਂ ਬਣਨਾ ਚਾਹੀਦਾ। ਪਰ ਲੋਕਾਂ ਨੇ ਹੁਣ ਵੋਟਾਂ ਪਾ ਕੇ ਜਿਹੜੇ ਹਾਲਾਤ ਬਣਾਏ ਆ, ਉਹਨਾਂ ਹਾਲਾਤਾਂ ਨੂੰ ਲੈ ਕੇ ਲੱਗਦਾ ਕਿ ਗੁਰਨਾਮ ਸਿੰਘ ਜੱਖੂ ਹੀ ਇਸ ਨਗਰ ਕਮੇਟੀ ਦੇ ਪ੍ਰਧਾਨ ਹੋ ਸਕਦੇ ਆ। ਇਹ ਅਜੇ ਪੁਸ਼ਟੀ ਨਹੀਂ ਅਸੀਂ ਕਰਦੇ, ਕਿਉਂਕਿ ਜਦੋਂ ਉਹ ਇਲੈਕਸ਼ਨ ਆਊਗੀ ਉੱਥੇ ਆਮ ਆਦਮੀ ਪਾਰਟੀ ਕੀ ਵਾਕਿਆ ਗੁਰਨਾਮ ਸਿੰਘ ਜੱਖੂ ਨੂੰ ਆਪਣਾ ਪ੍ਰਧਾਨਗੀ ਦਾ ਉਮੀਦਵਾਰ ਬਣਾਉਂਦੇ ਆ, ਇਹ ਉਸ ਵੇਲੇ ਆਏ ਨਤੀਜਿਆਂ ਤੇ ਗੱਲ ਕਰਾਂਗੇ। ਸੰਭਾਵਨਾਵਾਂ ਦੀ ਗੱਲ ਕਰਨੀ ਕੋਈ ਹਰਜ ਨਹੀਂ ਹੈ ਕਿ ਸੰਭਾਵਨਾਵਾਂ ਇਹੀ ਨੇ ਕਿ ਗੁਰਨਾਮ ਸਿੰਘ ਜੱਖੂ ਪ੍ਰਧਾਨ ਬਣਨ ਦੇ ਉਮੀਦਵਾਰ ਹੋਣਗੇ। ਉਹਨਾਂ ਨੂੰ ਰੋਕਣ ਲਈ ਸੱਜਿਓਂ ਖੱਬਿਓਂ ਜਿਹੜੇ ਜ਼ੋਰ ਲੱਗਦੇ ਆ ਆਮ ਆਦਮੀ ਪਾਰਟੀ ਦੇ ਐਮਸੀਆਂ ਦੇ ਮੋਢਿਆਂ ਤੇ ਰੱਖ ਕੇ ਕਿ ਕਿਸੇ ਵੀ ਕੀਮਤ ਤੇ ਅਸੀਂ ਗੁਰਨਾਮ ਸਿੰਘ ਨੂੰ ਨਹੀਂ ਪ੍ਰਧਾਨ ਬਣਨ ਦੇਵਾਂਗੇ। ਸਾਡੇ ਕੋਲ ਬਹੁਤ ਸਾਰੀਆਂ ਇੱਦਾਂ ਦੀਆਂ ਕਨਸੋ ਕਨਸੋਆਂ ਆ, ਜ਼ਿਕਰ ਕਰਾਂਗੇ ਅਗਲੇ ਵੀਡੀਓ ਦੇ ਵਿੱਚ ਕਿ ਕਿਵੇਂ ਆਮ ਆਦਮੀ ਪਾਰਟੀ ਦੇ ਜਥੇਬੰਦਕ ਲੀਡਰਾਂ ਤੱਕ ਪਹੁੰਚ ਕੀਤੀ ਜਾ ਰਹੀ ਆ ਕਿ ਤੁਸੀਂ ਇਸ ਵਿਅਕਤੀ ਦਾ ਨਾਮ ਪ੍ਰਪੋਜ਼ ਕਰੋ। ਬਹੁਤ ਕੁਝ ਹੋ ਰਿਹਾ, ਕਾਹਤੇ ਹੋ ਰਿਹਾ, ਇੰਨਾ ਡਰ ਕਿਉਂ ਹੈ, ਡਰ ਕਿਉਂ ਸਤਾਉਂਦਾ, ਜਦੋਂ ਕਿ ਇਸ ਇਲੈਕਸ਼ਨ ਦੇ ਵਿੱਚ ਗੱਠਜੋੜ ਵੱਲੋਂ ਜ਼ਿਆਦਾ ਜਿਹੜਾ ਬੌਖਲਾਹਟ ਆ ਕੇ ਮਾਈਕ ਤੋਂ ਕੱਢੀ ਗਈ ਆ, ਉਹ ਗੁਰਨਾਮ ਸਿੰਘ ਜੱਖੂ ਦੇ ਖਿਲਾਫ ਕੱਢੀ ਗਈ ਹੈ। ਕੀ ਇਹਨਾਂ ਨੂੰ ਆਪਣੇ ਪਾਪ ਸਤਾਉਂਦੇ ਆ? ਕੀ ਇਹਨਾਂ ਨੂੰ ਹੁਣ ਇਉਂ ਲੱਗਦਾ ਕਿ ਇਹ ਵਿਅਕਤੀ ਆ ਕੇ ਬਿਲਗੇ ਦੇ ਵਿੱਚ ਉਹ ਅਜਿਹੇ ਕੰਮ ਨਾ ਕਰ ਦੇਵੇ ਜਿਨ੍ਹਾਂ ਕਰਕੇ ਇਹਨਾਂ ਦੀ ਲੀਡਰਸ਼ਿਪ ਨੂੰ ਖਤਰਾ ਹੋ ਸਕਦਾ? ਇਹ ਲੋਕ ਇਹ ਕੰਮ ਕਿਉਂ ਨਹੀਂ ਕਰ ਸਕੇ? ਇਹ ਵੀ ਇੱਕ ਵਿਸ਼ਾ ਹੈ। ਸੋ ਦੋਸਤੋ, BilgaNews Online ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਬਿਲਗੇ ਦੇ ਲੋਕਾਂ ਸਾਹਮਣੇ ਸੱਚ ਲੈ ਕੇ ਆਂਦਾ ਵੇ। ਅਸੀਂ ਜ਼ਿਆਦਾ ਵਿਕਾਸ ਨੂੰ ਤਰਜੀਹ ਦਿੰਦੇ ਹਾਂ। ਕਿਸੇ ਸਮੇਂ ਬਿਲਗੇ ਦੇ ਵਿੱਚ ਲੀਡਰ ਰਿਹਾ ਚੌਧਰੀ ਜਸਜੀਤ ਸਿੰਘ ਸੰਨੀ, ਜੇ ਉਸਨੇ ਵਿਕਾਸ ਕੀਤਾ ਤਾਂ ਅਸੀਂ ਉਹਦੇ ਵਿਕਾਸ ਨੂੰ ਲੋਕਾਂ ਤੱਕ ਆਪਣੀਆਂ ਖਬਰਾਂ ਰਾਹੀਂ ਲੈ ਕੇ ਗਏ ਹਾਂ। ਅਗਰ ਪਰਮਿੰਦਰ ਸਿੰਘ ਪੰਮਾ ਨੂੰ ਸਮਾਂ ਮਿਲਿਆ, ਅਸੀਂ ਉਹਨੂੰ ਵੀ ਆਪਣੀਆਂ ਖਬਰਾਂ ਰਾਹੀਂ ਲੋਕਾਂ ਤੱਕ ਪ੍ਰਮੋਟ ਕੀਤਾ। ਅਗਰ ਅੱਜ ਲੋਕਾਂ ਨੇ ਲੀਡਰਾਂ ਨੂੰ ਬਦਲ ਲਿਆ ਤੇ ਅੱਜ ਬਿਲਗੇ ਦੇ ਜਿਹੜੇ ਮੁੱਦੇ ਵਿਕਾਸ ਦੇ ਆ, ਉਹ ਵਾਜਾਂ ਮਾਰਦੇ ਆ, ਉਹ ਮਸਲੇ ਹੱਲ ਹੋਣ। ਉਹਨਾਂ ਮਸਲਿਆਂ ਨੂੰ ਹੱਲ ਹੋਣ ਲਈ ਜਿਹੜੀ ਲੋਕਾਂ ਨੇ ਨਵੀਂ ਲੀਡਰਸ਼ਿਪ ਲਿਆਂਦੀ ਹੈ, ਪੁਰਾਣਿਆਂ ਦੇ ਵਿੱਚੋਂ ਕੌਣ-ਕੌਣ ਜਿੱਤ ਕੇ ਆਇਆ, ਕੌਣ ਪੁਰਾਣਿਆਂ ਚੋਂ ਹਾਰ ਗਿਆ, ਅਗਲੀ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਉਸ ਤੋਂ ਪਹਿਲਾਂ ਇੱਕ ਵੀਡੀਓ ਸੀ ਕਾਂਗਰਸ ਦੀ ਕੀ ਕਾਰਗੁਜ਼ਾਰੀ ਰਹੀ ਹੈ। ਕਾਂਗਰਸ ਸ਼੍ਰੋਮਣੀ ਅਕਾਲੀ ਦਲ ਨਾਲੋਂ ਵਧੀ ਹੈ। ਕਾਂਗਰਸ ਨੇ ਕਿਸੇ ਸਮੇਂ ਚੌਧਰੀ ਜਸਜੀਤ ਸਿੰਘ ਨੂੰ ਉੱਨੀ ਸੌ ਅਠਾਨਵੇਂ ਵਿੱਚ ਵਿਸਾਖੀਆਂ ਦੇ ਕੇ ਇਸ ਰਾਜਨੀਤੀ ਦੇ ਵਿੱਚ ਅੱਗੇ ਲਿਆਂਦਾ ਸੀ। ਅੱਜ ਫਿਰ ਚੌਧਰੀ ਜਸਜੀਤ ਸਿੰਘ ਨੇ ਕਾਂਗਰਸ ਦਾ ਸਹਾਰਾ ਲੈਣ ਦੀ ਕੋਸ਼ਿਸ਼ ਕੀਤੀ ਹੈ। ਕਿੰਨੇ ਕਾਮਯਾਬ ਹੋਏ ਆ, ਉਹ ਅੱਜ ਦੀ ਇਸ ਵੀਡੀਓ ਵਿੱਚ ਤੁਸੀਂ ਸੁਣ ਲਿਆ। ਸੋ ਦੋਸਤੋ, ਅੱਜ ਲਈ ਇੰਨਾ ਹੀ। ਅਗਲੇ ਦਿਨਾਂ ਵਿੱਚ ਕਾਂਗਰਸ ਦੀ ਇਹਨਾਂ ਚੋਣਾਂ ਵਿੱਚ ਕੀ ਕਾਮਯਾਬੀ ਰਹੀ, ਉਹਦੇ ਬਾਰੇ ਜ਼ਿਕਰ ਕਰਾਂਗੇ। ਕਿਹੜੀ ਸੀਟ ਕਾਂਗਰਸ ਆਪਣੇ ਬਲਬੂਤੇ ਤੇ ਜਿੱਤ ਗਈ ਹੈ, ਕਿਹੜੀ ਨਹੀਂ ਜਿੱਤ ਸਕੀ, ਉੱਤੇ ਚਰਚਾ ਕਰਾਂਗੇ। ਅੱਜ ਲਈ ਇੰਨਾ। ਤੁਸੀਂ ਵੇਖਦੇ ਰਹੋ BilgaNews Online channel. ਤੁਸੀਂ ਬਹੁਤ ਸਾਨੂੰ ਪਿਆਰ ਤੇ ਉਤਸ਼ਾਹ ਬਖਸ਼ਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।